ਸੁਖਮ ਦੇ ਸਕੂਲ ਵਿੱਚ ਅੱਜ ਸੀਗਾ ਰੱਖੜੀ ਸੈਲੀਬ੍ਰੇਟ ਤੇ ਬੱਚੇ ਕਹਿੰਦੇ ਵੀ ਸਾਰੇ ਆਪਾਂ ਰਲ ਮਿਲ ਕੇ ਕਰਾਂਗੇ ਪਾਰਟੀ, ਕਿਉਂਕਿ ਸਾਰੇ ਟਿਫਨ ਵਿੱਚ ਕੁਛ ਨਾ ਕੁਛ ਵਧੀਆ ਲੈ ਕੇ ਆਉਣਗੇ ਤਾਂ ਕਿ ਸਾਰੇ ਰਲ ਮਿਲ ਕੇ ਖਾ ਸਕਣ। ਤੇ ਸੁਖਮ ਨੇ ਵੀ ਕਿਹਾ ਕਿ ਮੰਮੀ, ਕੁਛ ਵਧੀਆ ਬਣਾ ਕੇ ਦਿਓ ਤਾਂ ਕਿ ਅਸੀਂ ਸਾਰੇ ਆਪਸ ਵਿੱਚ ਵੰਡ ਕੇ ਖਾਈਏ ਤੇ ਇੰਜੋਏ ਕਰੀਏ। ਤੇ ਚਲੋ, ਮੈਂ ਸੋਚਿਆ ਆਪਾਂ ਇਹਨਾਂ ਲਈ ਬਹੁਤ ਹੀ ਟੇਸਟੀ ਜਿਹੇ ਪਨੀਰ ਦੇ ਪਕੌੜੇ ਬਣਾਉਣੇ ਆ, ਨਾਲੇ ਬੱਚਿਆਂ ਲਈ ਹੈਲਥੀ ਵੀ ਹੈ ਤੇ ਬੱਚਿਆਂ ਦਾ ਪੇਟ ਵੀ ਭਰ ਜੂਗਾ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦੇ ਆ। ਇਹ ਜਿਹੜੇ ਪਨੀਰ ਦੇ ਪਕੌੜੇ ਆਪਾਂ ਬਣਾਵਾਂਗੇ, ਇਹ ਬਿਲਕੁਲ ਬਾਜ਼ਾਰ ਵਰਗੇ ਹੋਣਗੇ, ਪਰ ਟੇਸਟ ਇਹਨਾਂ ਦਾ ਉਸ ਤੋਂ ਵੀ ਦੁੱਗਣਾ ਹੋਊਗਾ ਤੇ ਬਾਕੀ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਇਹਦੇ ਲਈ ਤੁਸੀਂ ਹਰਾ ਧਨੀਆ ਲੈ ਲੈਣਾ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਧੋ ਲਿਆ। ਉਸ ਤੋਂ ਬਾਅਦ 4-5 ਲਈਆਂ ਜੀ ਹਰੀਆਂ ਮਿਰਚਾਂ ਤੇ ਫਿਰ ਥੋੜ੍ਹੀ ਜਿਹੀ ਅਦਰਕ ਤੇ ਲਸਣ ਤੇ ਫਿਰ ਇਹਦੇ ਲਈ ਲੈਣਾ ਤੁਸੀਂ ਪੁਦੀਨਾ। ਪੁਦੀਨੇ ਨੂੰ ਵੀ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਹਰੀ ਮਿਰਚ, ਅਦਰਕ, ਲਸਣ, ਇਹ ਸਾਰੀਆਂ ਚੀਜ਼ਾਂ, ਹਰਾ ਧਨੀਆ ਤੇ ਪੁਦੀਨਾ ਚੰਗੀ ਤਰ੍ਹਾਂ ਨਿਚੋੜ ਕੇ ਤੁਸੀਂ ਜੱਗ ਵਿੱਚ ਪਾ ਲੈਣਾ, ਪਰ ਇਹਦੇ ਵਿੱਚ ਪਾਣੀ ਬਿਲਕੁਲ ਨਾ ਹੋਵੇ ਤੇ ਹਲਕਾ ਫੁਲਕੇ ਤਾਂ ਇਹ ਗਿੱਲਾ ਹੀ ਹੋਊਗਾ, ਪਰ ਤੁਸੀਂ ਇਹਨੂੰ ਬਿਲਕੁਲ ਨਿਚੋੜ ਲੈਣਾ। ਫਿਰ ਇਹਦੇ ਵਿੱਚ ਤੁਸੀਂ ਪਾਉਣਾ ਜੀ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਤੁਸੀਂ ਪਾਉਣਾ ਹੈਗਾ ਜੀਰਾ। ਜੀਰਾ ਜਿਹੜਾ ਪਾਇਓ ਤੁਸੀਂ ਉਹ ਭੁੱਜਿਆ ਹੋਇਆ ਹੋਵੇ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕਰਾਂਗੇ ਜੀ 1-1.5 ਮਿੰਟ ਲਈ ਗ੍ਰਾਈਂਡ। ਇਹਨੂੰ ਬਾਰ-ਬਾਰ ਤੁਸੀਂ ਵਿੱਚੋਂ ਖੋਲ੍ਹ ਕੇ ਹਿਲਾ ਕੇ ਗ੍ਰਾਈਂਡ ਕਰ ਲੈਣਾ, ਕਿਉਂਕਿ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਇਆ ਤੇ ਇਹਦੇ ਵਿੱਚ ਆਪਾਂ ਹਜੇ ਨਮਕ ਵੀ ਨਹੀਂ ਪਾਇਆ, ਕਿਉਂਕਿ ਨਮਕ ਨਾਲ ਇਹ ਪਾਣੀ ਛੱਡ ਜੂਗਾ। ਇੱਕ ਵਾਰੀ ਇਹਨੂੰ ਕੱਢ ਕੇ ਆਪਾਂ ਸਾਈਡ ਤੇ ਰੱਖ ਲਾਂਗੇ। ਉਸ ਤੋਂ ਬਾਅਦ ਆਪਾਂ ਜੀ ਪਨੀਰ ਨੂੰ ਕੱਟ ਲੈਣਾ ਹੈਗਾ। ਇਹ ਆਪਾਂ ਪਨੀਰ ਦੀ ਪਹਿਲਾਂ ਸਬਜ਼ੀ ਬਣਾਈ ਸੀ, ਇਹਨੂੰ ਆਪਾਂ ਸਾਈਡਾਂ ਤੋਂ ਨਹੀਂ ਕੱਟਿਆ। ਇਹ ਜਿਹੜਾ ਵੀ ਆਪਣੇ ਕੋਲੇ ਬਚਿਆ ਪਿਆ ਸੀ ਘਰੇ, ਆਪਾਂ ਉਸੇ ਤਰੀਕੇ ਨਾਲ ਹੀ ਲੰਬਾ ਕੱਟ ਲਿਆ ਤਾਂ ਕਿ ਪਨੀਰ ਵੇਸਟ ਨਾ ਹੋ ਸਕੇ। ਪਰ ਜੇ ਤੁਸੀਂ ਸਪੈਸ਼ਲ ਪਕੌੜੇ ਬਣਾਉਣ ਲਈ ਪਨੀਰ ਲੈ ਕੇ ਆਉਂਦੇ ਹੋ ਤਾਂ ਤੁਸੀਂ ਉਹਨੂੰ ਚੌਰਸ ਰੱਖਿਓ। ਉਸ ਤੋਂ ਬਾਅਦ ਜੀ ਜਿਹੜਾ ਆਪਾਂ ਪੇਸਟ ਕੀਤਾ ਸੀ ਤਿਆਰ ਧਨੀਏ ਤੇ ਪੁਦੀਨੇ ਦਾ, ਇਹਦੇ ਵਿੱਚ ਆਪਾਂ ਪਾਇਆ ਜੀ ਨਮਕ ਤੇ ਇਹਨੂੰ ਕਰ ਲਿਆ ਮਿਕਸ। ਉਸ ਤੋਂ ਬਾਅਦ ਆਪਾਂ ਪਨੀਰ ਦੇ ਪੀਸ ਚੱਕੇ ਤੇ ਇਹਨਾਂ ਦੇ ਤੁਸੀਂ ਵਿਚਕਾਰ ਇਹ ਪੇਸਟ ਨੂੰ ਲਗਾ ਦੇਣਾ। ਉਸ ਤਰੀਕੇ ਨਾਲ ਲਗਾਇਓ ਜਿੰਨਾ ਕੁ ਤਿੱਖਾ ਤੁਹਾਡਾ ਬੱਚਾ ਖਾਂਦਾ ਹੋਵੇ। ਜੇ ਉਹਨੂੰ ਜ਼ਿਆਦਾ ਤਿੱਖਾ ਥੋੜ੍ਹਾ ਜਿਹਾ ਪਸੰਦ ਹੋਵੇ, ਵੈਸੇ ਇਹਦੇ ਵਿੱਚ ਹਰੀ ਮਿਰਚ ਪਾਈ ਹੈਗੀ, ਕੋਈ ਨੁਕਸਾਨ ਨਹੀਂ, ਤਾਂ ਤੁਸੀਂ ਇਹਦੇ ਉੱਤੇ ਜ਼ਿਆਦਾ ਲਗਾ ਦਿਓ, ਨਹੀਂ ਤੁਸੀਂ ਹਲਕਾ ਹਲਕਾ ਜਿਹਾ ਪੇਸਟ ਲਗਾਇਓ, ਪਰ ਇਹ ਲਗਾਇਓ ਜ਼ਰੂਰ, ਕਿਉਂਕਿ ਇਹਦੇ ਬਿਨਾਂ ਪਕੌੜੇ ਬਿਲਕੁਲ ਟੇਸਟੀ ਨਹੀਂ ਬਣਦੇ। ਤੇ ਆਪਾਂ ਇੱਕ ਇੱਕ ਕਰਕੇ ਸਾਰਿਆਂ ਦੇ ਉੱਪਰ ਲਗਾ ਲਿਆ ਤੇ ਦੂਸਰੀ ਸਾਈਡ ਕੜਾਈ ਦੇ ਵਿੱਚ ਤੇਲ ਰੱਖਤਾ ਜੀ ਗਰਮ। ਤੁਸੀਂ ਕੋਈ ਵੀ ਕਿਚਨ ਆਇਲ ਯੂਜ਼ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਲਿਆ ਜੀ ਇੱਕ ਕੌਲੀ ਬੇਸਨ। ਬੇਸਨ ਨੂੰ ਤੁਸੀਂ ਇਸ ਸਮੇਂ ਇਹੋ ਜਿਹਾ ਟਾਈਮ ਹੈ ਵੀ ਆਪਾਂ ਛਾਣ ਕੇ ਨਹੀਂ ਰੱਖ ਸਕਦੇ, ਐਟ ਏ ਟਾਈਮ ਹੀ ਛਾਣਨਾ ਪੈਂਦਾ ਤਾਂ ਕਿ ਕੁਛ ਮਾੜਾ ਮੋਟਾ ਵਿੱਚ ਹੁੰਦਾ ਤਾਂ ਉਹ ਬਾਹਰ ਨਿਕਲ ਜਾਂਦਾ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਨਮਕ, ਮਿਰਚ, ਮਸਾਲਾ, ਹਲਦੀ, ਥੋੜਾ ਜਿਹਾ ਧਨੀਆ ਪਾਊਡਰ, ਥੋੜੀ ਜਿਹੀ ਕਾਲੀ ਮਿਰਚ, ਥੋੜਾ ਜਿਹਾ ਕਾਲਾ ਨਮਕ। ਇਹ ਸਾਰੀਆਂ ਚੀਜ਼ਾਂ ਤੁਸੀਂ ਜ਼ਰੂਰ ਪਾ ਲੈਣੀਆਂ, ਕਿਉਂਕਿ ਟੇਸਟ ਓਨਾ ਹੀ ਵਧੀਆ ਆਊਗਾ ਜਿੰਨਾ ਵਧੀਆ ਤੁਸੀਂ ਸਮਾਨ ਪਾਉਂਗੇ। ਬੱਚਾ ਜਿੰਨਾ ਖਾਂਦਾ ਹੋਵੇ ਓਨਾ ਪਾ ਲਿਓ। ਜੇ ਤੁਸੀਂ ਘਰ ਵਿੱਚ ਬਣਾਉਣਾ ਫਿਰ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਉਸ ਤੋਂ ਬਾਅਦ ਇਹਦੇ ਵਿੱਚ ਪਾ ਕੇ ਜੀ ਥੋੜਾ ਥੋੜਾ ਪਾਣੀ ਆਪਾਂ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਬੇਸਣ ਦਾ ਇੱਕ ਪੇਸਟ ਜਿਹਾ ਤਿਆਰ ਕਰ ਲਾਂਗੇ, ਇਹਦੇ ਵਿੱਚ ਗੱਠਾਂ ਵਗੈਰਾ ਬਿਲਕੁਲ ਨਾ ਬਣਨ। ਮੇਰੀ ਵੀਡੀਓ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਤੇ ਉਸ ਤੋਂ ਬਾਅਦ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਵਾਂਗੇ ਜੀ ਬੇਕਿੰਗ ਪਾਊਡਰ। ਇਹ ਪਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਜਿਹੜੇ ਪਕੌੜੇ ਆ ਉਹ ਬਹੁਤ ਜ਼ਿਆਦਾ ਸੌਫਟ ਬਣਦੇ ਆ ਤੇ ਅੰਦਰ ਤੱਕ ਫੁੱਲ ਜਾਂਦੇ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਪੇਸਟ ਨੂੰ ਚੰਗੀ ਤਰ੍ਹਾਂ ਤਿਆਰ ਕਰ ਲਿਆ। ਦੇਖੋ, ਇਸ ਤਰੀਕੇ ਦਾ ਇਹ ਹੋਵੇ। ਤੇ ਫਿਰ ਆਪਾਂ ਜੀ ਉਸ ਤੋਂ ਬਾਅਦ ਜਿਹੜੇ ਪਨੀਰ ਦੇ ਪੀਸ ਤਿਆਰ ਕੀਤੇ ਸੀ, ਉਹਨਾਂ ਨੂੰ ਕੀਤਾ ਜੀ ਇਹਦੇ ਵਿੱਚ ਡਿੱਪ। ਤੇ ਤੇਲ ਨੂੰ ਇੱਕ ਵਾਰ ਤੁਸੀਂ ਫੁੱਲ ਗਰਮ ਕਰ ਲਿਓ, ਪਰ ਉਸ ਤੋਂ ਬਾਅਦ ਤੁਸੀਂ ਗੈਸ ਨੂੰ ਸਲੋ ਕਰ ਲਿਓ। ਤੇ ਇਹਦੇ ਵਿੱਚ ਆਪਾਂ ਜ਼ਿਆਦਾ ਤੇਲ ਨਹੀਂ ਪਾਇਆ, ਕਿਉਂਕਿ ਮੈਂ ਜ਼ਿਆਦਾ ਨਹੀਂ ਬਣਾਉਣੇ ਸੀ। ਤੁਸੀਂ ਜਿੰਨਾ ਤੇਲ ਪਾਓਗੇ ਖੁੱਲਾ, ਉਨੇ ਹੀ ਇਹ ਵਧੀਆ ਬਣਨਗੇ ਜੇ ਜ਼ਿਆਦਾ ਬਣਾਉਣੇ ਆ ਤੁਸੀਂ। ਤੇ ਉਸ ਤੋਂ ਬਾਅਦ ਜੀ ਆਪਾਂ ਦੋ ਦੋ ਪਕੌੜੇ ਕਰਕੇ ਇਹ ਕੜਾਈ ਦੇ ਵਿੱਚ ਪਾਤੇ। ਤੇ ਇਹ ਜ਼ਿਆਦਾ ਇੱਕਦਮ ਤੁਸੀਂ ਇਹਨਾਂ ਦੀ ਉਲਟ ਪਲਟ ਨਾ ਕਰਿਓ, ਕਿਉਂਕਿ ਇਹਨਾਂ ਨੂੰ ਪੱਕਣ ਤੇ ਜ਼ਿਆਦਾ ਸਮਾਂ ਨਹੀਂ ਲੱਗਦਾ, ਬਹੁਤ ਜਲਦੀ ਬਣਦੇ ਆ। ਤੇ ਇਹਨੂੰ ਆਪਾਂ ਦੇਖੋ ਹੁਣ ਪਲਟ ਦਾਂਗੇ। ਇੱਕੋ ਵਾਰੀ ਮੈਂ ਪਲਟੇ ਸੀ, ਕਿਉਂਕਿ ਇੱਕ ਵਾਰੀ ਇੱਕ ਸਾਈਡ ਤਿਆਰ ਕਰ ਲਈ ਤੇ ਇੱਕ ਵਾਰ ਦੂਸਰੀ। ਤੇ ਉਸ ਤੋਂ ਬਾਅਦ ਇਹ ਬਹੁਤ ਹੀ ਵਧੀਆ ਪਕੌੜੇ ਆ ਜਿਹੜੇ 2-3 ਮਿੰਟ ਦੇ ਵਿੱਚ ਵਿੱਚ ਹੀ ਤਿਆਰ ਹੋ ਕੇ ਬਾਹਰ ਆ ਗਏ ਤੇ ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਤੇ ਬਾਕੀ ਜਿਹੜੇ ਬਾਜ਼ਾਰ ਦੇ ਪਕੌੜੇ ਆ, ਉਹਨਾਂ ਤੇ ਜਿਹੜਾ ਬੇਸਨ ਹੁੰਦਾ ਉਹ ਜ਼ਿਆਦਾ ਹੀ ਚੜਿਆ ਹੁੰਦਾ, ਕਿਉਂਕਿ ਉਹਨਾਂ ਨੇ ਤਾਂ ਪਨੀਰ ਦੇ ਭਾਅ ਹੀ ਤੋਲਣਾ ਹੁੰਦਾ। ਤੇ ਆਪਾਂ ਜਿਹੜੇ ਪਕੌੜੇ ਆ ਬੱਚਿਆਂ ਲਈ ਬਣਾਉਣੇ ਆ, ਤਾਂ ਫਿਰ ਆਪਾਂ ਆਪਣੇ ਹਿਸਾਬ ਨਾਲ ਇਹਦੇ ਉੱਪਰ ਬੇਸਨ ਚੜਾਇਆ ਤੇ ਇਸ ਲਈ ਆਪਾਂ ਇਹਨਾਂ ਨੂੰ ਕੱਢਿਆ ਜੀ ਬਾਹਰ। ਤੇ ਬਹੁਤ ਹੀ ਇਹ ਟੇਸਟੀ ਬਣਦੇ ਆ। ਜਦੋਂ ਹੀ ਇਹ ਤੁਸੀਂ ਘਰੇ ਬਣਾਓਗੇ ਤਾਂ ਤੁਹਾਨੂੰ ਜਮਾਂ ਹੀ ਇਸ ਤਰੀਕੇ ਨਾਲ ਮਹਿਸੂਸ ਨਹੀਂ ਹੋਊਗਾ ਵੀ ਤੁਸੀਂ ਇਹ ਘਰੇ ਤਿਆਰ ਕੀਤੇ ਹੈ ਜਾਂ ਫਿਰ ਤੁਸੀਂ ਇਹ ਬਾਜ਼ਾਰੋਂ ਲੈ ਕੇ ਆਏ ਹੋ। ਉਸ ਤੋਂ ਬਾਅਦ ਜਦੋਂ ਆਪਾਂ ਇਹਨਾਂ ਨੂੰ ਕੜਾਈ ਵਿੱਚੋਂ ਕੱਢ ਲਿਆ ਜੀ ਬਾਹਰ, ਤੇ ਫਿਰ ਆਪਾਂ ਇਹਨਾਂ ਨੂੰ ਕੱਟਿਆ ਜੀ ਪੀਸ ਦੇ ਵਿੱਚ। ਦੇਖੋ, ਬੜੇ ਹੀ ਇਹ ਸੌਫਟ ਬਣੇ ਆ। ਜੇ ਜ਼ਿਆਦਾ ਵੱਡੇ ਹੈ ਤਾਂ ਤੁਸੀਂ 4 ਪੀਸ ਕਰ ਦਿਓ, ਜੇ ਛੋਟਾ ਤੁਹਾਡਾ ਤਾਂ ਤੁਸੀਂ 3 ਪੀਸ ਕਰ ਦਿਓ। ਬੱਚੇ ਨਿੱਕੀਆਂ ਨਿੱਕੀਆਂ ਪਾਰਟੀਆਂ ਸਕੂਲ ਵਿੱਚ ਕਰਦੇ ਹੀ ਰਹਿੰਦੇ ਆ, ਕਿਉਂਕਿ ਹੁਣ ਸਮਾਂ ਬਦਲ ਗਿਆ।
ਤੇ ਉਸ ਤੋਂ ਬਾਅਦ ਜੀ ਜਦੋਂ ਇਹ ਬਣ ਗਏ, ਆਪਾਂ ਸਾਰੇ ਟਿਫਨ ਵਿੱਚ ਕਰਤੇ ਜੀ ਪੈਕ। ਤੇ ਇਹਦੇ ਨਾਲ ਆਪਾਂ ਜਿਹੜਾ ਆਪਣੇ ਕੋਲੇ ਇਹ ਹਰੇ ਧਨੀਏ ਦਾ, ਪੁਦੀਨੇ ਦਾ ਪੇਸਟ ਬਚਿਆ ਸੀ, ਉਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਤੇ ਦਹੀਂ ਮਿਕਸ ਕਰਕੇ ਉਹਦੀ ਤੁਸੀਂ ਚਟਨੀ ਤਿਆਰ ਕਰ ਲਓ। ਤੇ ਆਪਾਂ ਨਾਲ ਪਾਈ ਜੀ ਗ੍ਰੀਨ ਸੌਸ। ਤੇ ਚਲੋ ਸੁਖਮ ਵੀ ਖੁਸ਼ ਹੋ ਗਿਆ ਤੇ ਆਪ ਨੂੰ ਵੀ ਐਂ ਹੋ ਗਿਆ, ਚਲੋ ਬੱਚੇ ਦੇ ਮਨ ਦਾ ਸ਼ੌਂਕ ਪੂਰਾ ਹੋ ਗਿਆ ਤੇ ਬੱਚਾ ਖੁਸ਼ੀ-ਖੁਸ਼ੀ ਸਕੂਲ ਵਗ ਗਿਆ। ਤੇ ਇਹ ਬਹੁਤ ਹੀ ਆਸਾਨ ਤਰੀਕਾ ਹੈਗਾ ਬੱਚਿਆਂ ਨੂੰ ਖੁਸ਼ ਕਰਨ ਦਾ। ਤੇ ਕਈ ਵਾਰੀ ਕੀ ਹੁੰਦਾ, ਪਨੀਰ ਘਰੇ ਐਕਸਟਰਾ ਪਿਆ ਹੁੰਦਾ ਤੇ ਆਪਾਂ ਬਣਾਉਂਦੇ ਵੀ ਨਹੀਂ, ਕਿਉਂਕਿ ਇੱਕਦਮ ਬਣਾ ਕੇ ਦੁਬਾਰਾ ਬਣਾਉਣ ਨੂੰ ਜੀ ਨਹੀਂ ਕਰਦਾ। ਤੇ ਆਪਾਂ ਇਹੋ ਜਿਹੇ ਪਕੌੜੇ ਵਗੈਰਾ ਬਣਾ ਕੇ ਸਾਰਿਆਂ ਨੂੰ ਵਧੀਆ ਨਾਸ਼ਤੇ 'ਚ ਵੀ ਦੇ ਸਕਦੇ ਹਾਂ ਤੇ ਬੱਚਿਆਂ ਨੂੰ ਸਕੂਲ ਵੀ ਦੇ ਸਕਦੇ ਹਾਂ ਤਾਂ ਕਿ ਉਹ ਖਾ ਸਕਣ। ਬਹੁਤ ਟੇਸਟੀ ਬਣਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।